ਹਰਦੀਪ, ਜਿਵੇਂ ਮੰਨ ਲਓ ਵੀ ਆਪਣੇ ਆਪਾਂ ਜਾਂ ਸੀਜ਼ਨ ਲਾਇਆ ਗਾ, ਉਹ ਕਣਕ ਹੁਣ ਵਾਲੇ ਸੀਜ਼ਨ 'ਚ ਇਹਨਾਂ ਨੇ ਕੋਈ ਬਦਲਾਅ ਕਰਿਆ ਗਾ?
ਹਾਂਜੀ, ਇਹ ਸਾਰੀ tool kit ਆ ਗਈ ਇਹਦੇ ਚ, ਜੋ ਵੀ ਮੰਨ ਲਓ ਚਾਬੀਆਂ ਪਾਨੇ ਵਗੈਰਾ ਜੋ ਵੀ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਵੀਡੀਓ ਹੋਰ ਲੈ ਕੇ ਆਇਆ ਤੁਹਾਡੇ ਲਈ। Hardeep singh, ਪਿੰਡ ਬੜੀ, ਜ਼ਿਲ੍ਹਾ ਸੰਗਰੂਰ। ਉਹਨੇ ਅੱਜ ਝੋਨੇ ਦੇ ਸੀਜ਼ਨ ਲਈ ਦੁਬਾਰੇ ਸ਼ੁਰੂਆਤ ਕਰੀ ਹੈ ਵੀ ਗੁਰਦਿਆਲ ਲਿਆਂਦੀ ਸੀ ਨਵੀਂ ਕੰਵਾਇਨ, ਇਹਦੀਆਂ ਮਸ਼ੀਨਾਂ ਬੁੱਕ ਨੇਗੀਆਂ ਹੋਰ ਵੀ ਹੈ ਨਾ। ਮਸ਼ੀਨ ਲਿਆਂਦੀ ਸੀ, ਲਿਆਉਣ ਸਾਰ ਅੱਗੇ ਸੇਲ ਵੀ ਕਰਤੀ। ਅਤੇ ਅੱਜ ਉਹ ਵੀਰ ਹੋਣੀ ਆਏ ਵੇ ਨੇ ਪਿੰਡ ਗੁਰਮਾ ਤੋਂ ਲੈਣ ਮਸ਼ੀਨ, ਅਤੇ ਕਰਦੇ ਹਾਂ ਆਪਾਂ Hardeep singh ਨਾਲ ਗੱਲਬਾਤ, ਕਿਹੜੀਆਂ ਕਿਹੜੀਆਂ ਮਸ਼ੀਨਾਂ ਬੁੱਕ ਨੇ, ਕਿੰਨੇ ਕੁ ਟਾਈਮ ਹੋਇਆ ਸੀ ਬਾਈ ਹੁਣੀਆਂ ਦੀ ਸਾਈ ਦਿੱਤੀ ਨੂੰ, ਗੱਲ ਹੋਈ ਨੂੰ, ਕਿੰਨੇ ਕੁ ਟਾਈਮ ਬਾਅਦ ਇਹਨੇ ਡਿਲੀਵਰੀ ਦੇਤੀ, ਉਹ ਸਾਰੀ ਗੱਲਬਾਤ ਕਰਦੇ ਹਾਂ। ਆਜੋ Hardeep singh ਨਾਲ। ਹਾਂਜੀ। ਕੀ ਹਾਲ ਹੈ ਹਰਦੀਪ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਹੋਰ ਵਧੀਆ, ਠੀਕ ਠਾਕ?
ਹਾਂਜੀ ਹਾਂਜੀ, ਬਹੁਤ ਵਧੀਆ।
ਮੁਬਾਰਕਾਂ ਤੈਨੂੰ ਨਵੀਂ ਮਸ਼ੀਨ ਦੀ ਆਪਾਂ।
ਹਾਂਜੀ ਹਾਂਜੀ ਵੀਰੇ, ਤੁਹਾਨੂੰ ਵੀ।
ਕਦੋਂ ਲਿਆਂਦੀ ਆ?
ਇਹ ਕੱਲ੍ਹ ਲੈ ਕੇ ਆਏ ਸੀ ਵੀਰੇ ਆਪਾਂ।
ਠੀਕ ਆ।
ਹਾਂ, ਇਹਦੀ ਇਹਦੀ ਹਾਂ ਡਿਲੀਵਰੀ ਅੱਜ ਦੇਤੀ।
ਇਹ ਸੇ ਇਹ ਸੇਲ ਕਰਨੀ ਆ? ਤੇ ਗਾਹਾਂ ਦੇਤੀ?
ਹਾਂ, ਦਿੱਤੀ ਵੀ ਆ ਇਹ।
ਠੀਕ ਆ। ਕਿਸੇ ਲੋਕਲ ਦੇ ਬੰਦੇ ਨੇ ਕਿ ਬਾਹਰੋਂ ਨੇ?
ਇਹ ਆਪਣੇ ਗੁਰਮਾ ਪਿੰਡ ਤੋਂ ਆ ਮੁੰਡਾ ਪ੍ਰਦੀਪ, ਉਹਨਾਂ ਨੂੰ ਆਪਾਂ ਮਸ਼ੀਨ ਦਿੱਤੀ ਆ ਇਹ।
ਠੀਕ ਆ। ਠੀਕ ਆ।
ਇਹਨੂੰ ਮਸ਼ੀਨ ਬੁਕਿੰਗ ਹੋਈ ਨੂੰ ਹੋ ਗਏ ਸੀਗੇ ਡੇਢ ਕੁ ਮਹੀਨਾ ਹੋ ਗਿਆ ਸੀਗਾ।
ਡੇਢ ਮਹੀਨਾ।
ਹਾਂ,
ਠੀਕ ਹੈ। ਇੰਜਣ ਕਿਹੜਾ ਰੱਖਿਆ ਇਹ ਤੇ?
ਇੰਜਣ ਇਹਦੇ Bs four ਹੀ ਆ।
ਅੱਛਾ, Bs four ਹੀ ਆ।
ਹਾਂ ਹਾਂ ਹਾਂ
ਠੀਕ ਠੀਕ ਆ। ਤੇ ਨੰਬਰ ਬਰਨਾਲੇ ਦਾ ਲਾ ਕੇ ਦੇਤਾ। ਫਿਰ ਇਹਨਾਂ ਦੇ ਵੀਰਾਂ ਦੇ ਨਾਂ ਹੀ ਕਰਾਤੀ ਸਿੱਧੀ?
ਹਾਂ, ਨੰਬਰ ਇਹਦੇ। ਹਾਂ, ਇਹ ਤਾਂ ਨੌ ਹੁੰਦੀ ਹੈ ਵੀਰੇ, ਫਿਰ ਇਹਨਾਂ ਦੇ ਨਾਂ ਤੇ ਬਿੱਲ ਕੱਟੇ ਨੇ, lone ਮੰਨ ਲਓ ਜੋ ਵੀ ਪ੍ਰੋਸੈਸ ਹੁੰਦਾ ਮਸ਼ੀਨ ਦਾ, ਉਹ ਇਹਨਾਂ ਦੇ ਨਾਂ ਤੇ ਹੀ ਹੈਗਾ, ਕਿਉਂਕਿ ਨਿਊ ਕਰਕੇ ਫਿਰ ਇਹ ਤਾਂ।
ਠੀਕ। ਹਾਂ ਹਾਂ। ਠੀਕ ਹੈ। ਇਹ ਤੇ lone ਦੀ ਵੀ ਸੁਵਿਧਾ ਹੈਗੀ ਆ?
ਹਾਂ, ਹੈਗੀ ਆ ਵੀਰੇ, ਹੈਗੀ ਆ ਜੀ।
ਕਿੰਨੇ ਪਰਸੈਂਟ ਹੋ ਜਾਂਦਾ?
ਇਹਦੇ ਤੇ ਨੱਬੇ ਪਰਸੈਂਟ lone ਹੋ ਜਾਂਦਾ।
ਨੱਬੇ ਪਰਸੈਂਟ।
ਹਾਂਜੀ ਹਾਂ।
ਠੀਕ ਆ। ਤੇ ਇਹਦੀ ਕਿਸ਼ਤ ਮਹੀਨੇ ਦੀ ਮਹੀਨੇ ਕਿ ਛੇ ਮਹੀਨੇ ਬਾਅਦ?
ਨਹੀਂ, ਛੇ ਮਹੀਨਿਆਂ ਦੀ ਜੀ, ਜੇ ਕਿਸੇ ਨੇ ਕਰਾਉਣਾ। ਚਲੋ ਬਾਈ, ਕੋਈ ਹਰ ਇੱਕ ਬੰਦਾ ਨਹੀਂ ਕਰਾਉਂਦਾ, ਕੋਈ ਕੈਸ਼ 'ਤੇ ਲੈ ਰਿਹਾ ਹੈਗਾ।
ਠੀਕ ਆ।
ਬਾਕੀ ਇਹਦੀ ਛੇ ਮਹੀਨੇ ਦੀ ਕਿਸ਼ਤ ਆ, ਜੇ ਕੋਈ ਕਰਾਉਣਾ ਚਾਹੁੰਦਾ ਮੰਨ lone, ਉਹ ਮੰਨ ਲਓ ਆਪਾਂ ਕਰਵਾ ਕੇ ਦੇ ਦਿੰਦੇ ਹਾਂ ਨੱਬੇ ਪਰਸੈਂਟ ਵਾਲਾ।
ਠੀਕ ਆ। ਠੀਕ ਆ।
ਹਾਂਜੀ,
ਤੇ ਹੁਣ ਆਪਣੇ ਡੇਢ ਮਹੀਨਾ ਹੋ ਗਿਆ ਸੀ ਬੁਕਿੰਗ ਕਰੀ, ਉਹਨਾਂ ਵੀਰਾਂ ਨਾਲ ਕਿੰਨਾ ਟਾਈਮ ਹੋ ਗਿਆ ਸੀ?
ਡੇਢ ਮਹੀਨਾ ਜੀ। ਹਾਂ, ਆਪਣੇ ਕੋਲੇ। ਕਿਹਨਾਂ ਨਾਲ ਜੀ? ਇਹਨਾਂ ਨਾਲ?
ਕੁਰਮ ਵਾਲਿਆਂ ਨਾਲ।
ਇਹਨਾਂ ਨਾਲ ਆਪਾਂ ਮੰਨ ਕੇ ਚਲੋ ਆਹੀ ਤਰੀਕ 'ਚ ਇਹਨਾਂ ਨੂੰ ਮਸ਼ੀਨ ਦੇਣੀ ਤੀ, ਵੀਹ ਇੱਕੀ ਤਰੀਕ 'ਚ।
ਠੀਕ ਆ।
ਹਾਂ
ਯਾਨੀ ਉਸ ਦਿਨ ਤੇ ਆਪਾਂ ਪਾਬੰਦ ਰਹੇ ਉਸ ਟਾਈਮ ਨੂੰ।
ਹਾਂ ਜੀ, ਹਾਂ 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 ਹਾਂ।
ਐਤਕੀ ਆਪਣੀਆਂ ਕਿਹੜੀਆਂ ਕਿਹੜੀਆਂ ਬੁੱਕ ਕਰੀਆਂ ਨੇ ਮਸ਼ੀਨਾਂ?
ਮਸ਼ੀਨਾਂ ਆਪਣੀਆਂ ਗੁਰਦਿਆਲ ਦੀਆਂ ਹੈਗੀਆਂ ਜੀ, ਚੌਦਾਂ ਪੰਦਰਾਂ ਮਸ਼ੀਨਾਂ ਗੁਰਦਿਆਲ 'ਚ ਬੁੱਕ ਨੇ।
ਠੀਕ ਆ।
ਹਰਜੀਤ, ਆਪਣੇ ਹਰਜੀਤ 'ਚ ਨੇ ਤਿੰਨ ਕੁ ਮਸ਼ੀਨਾਂ ਬੁੱਕ।
ਠੀਕ ਆ।
ਬਾਕੀ ਆਪਣੇ ਕੋਲੇ jassi ਨੇਗੀਆਂ ਸੱਤ ਮਸ਼ੀਨਾਂ।
ਠੀਕ ਆ।
ਹਾਂ
ਉਹ ਇਸੇ ਤਰ੍ਹਾਂ ਲਿਆ ਕੇ ਇਸੇ ਤਰ੍ਹਾਂ ਹੀ ਗਾਹਾਂ।
ਹਾਂ, ਸਾਰੀਆਂ ਸੇਲ ਵਾਸਤੇ ਹੀ ਨੇ ਜੀ।
ਠੀਕ ਆ।
ਹਾਂ,
ਚਲਾਉਣ ਵਾਸਤੇ ਤਾਂ ਆਪਣੇ ਕੋਲੇ ਅੰਦਰ ਖੜੀਆਂ ਨੇ।
ਚਲਾਉਣ ਵਾਸਤੇ ਚਲੋ ਬਾਕੀ ਦੇਖਾਂਗੇ, ਚਲੋ ਅੰਦਰਲੀਆਂ ਚੋਂ ਜਿੰਨੀਆਂ ਕੁ ਆਪਣੀਆਂ ਵਿਕਦੀਆਂ ਨੇ, ਕਿਉਂਕਿ ਆਪਣਾ ਚਲੋ ਕੰਪਨੀ ਨਾਲ ਕੰਟੈਕਟ ਆਗਾ ਵੀ ਆਪਣੇ ਕੋਲੇ ਉਦੋਂ ਬਾਅਦ ਵੇਚਣ ਤੋਂ ਬਾਅਦ ਆਪਾਂ ਨੂੰ ਹੋਰ ਵੀ ਆਪਸ਼ਨਾਂ ਨੇ, ਆਪਾਂ ਜੇ ਮੰਨ ਲਓ ਹੋਰ ਵੀ ਮਸ਼ੀਨਾਂ ਲੈ ਸਕਦੇ।
ਕੰਟੈਕਟ ਹੈਗਾ ਨਾ। ਠੀਕ ਆ। ਹਰਦੀਪ, ਜਿਵੇਂ ਮੰਨ ਲਓ ਵੀ ਆਪਣੇ ਆਪਾਂ ਕਣਕ ਦਾ ਸੀਜ਼ਨ ਲਾਇਆ ਗਾ, ਉਹ ਕਣਕ ਹੁਣ ਵਾਲੇ ਸੀਜ਼ਨ 'ਚ ਇਹਨਾਂ ਨੇ ਕੋਈ ਬਦਲਾਅ ਕਰਿਆ ਗਾ?
ਹਾਂਜੀ, ਇਹਨਾਂ ਨੇ ਬਦਲਾਅ ਨਹੀਂ ਵੀਰੇ ਹੁਣ ਵਾਲੇ ਸੀਜ਼ਨ 'ਚ, ਬਾਕੀ ਤਾਂ ਸੇਮ ਹੀ ਹੈਗਾ, ਬਦਲਾਅ ਕੋਈ ਨਹੀਂ ਕਰਿਆ, ਕਿਉਂਕਿ ਇਹਨਾਂ ਨੇ ਦੋ ਹਜ਼ਾਰ ਆਪਣੇ ਤੇਈ 'ਚ ਲਾਸਟ 'ਚ ਆ ਕੇ ਮੰਨ ਲਓ ਕੁਛ ਚੀਜ਼ਾਂ ਚੇਂਜ ਕੀਤੀਆਂ ਸੀਗੀਆਂ।
ਠੀਕ ਆ। ਹਾਂਜੀ। ਉਹ ਕਿਹੜੀਆਂ ਕਿਹੜੀਆਂ?
ਜਿਵੇਂ ਇਹਨਾਂ ਨੇ ਐਲੀਵੇਟਰਾਂ ਦਾ ਕੀਤਾ ਜੀ, ਇਹ ਖੋਲ੍ਹਦੇ ਫੋਲਡ ਕਰਤੇ, ਕਿ ਇਹਨਾਂ ਨੇ ਜਿਵੇਂ ਡਈਆਂ ਵਗੈਰਾ ਲਾਤੀਆਂ ਜੀ।
ਫੋਲਡ ਕਰਦੇ ਕਰਦੇ। ਠੀਕ ਆ। ਅੱਛਾ, ਉਹ ਨਹੀਂਆਂ ਲਾਤੀਆਂ ਚਾਰੇ
ਹਾਂ ਹਾਂ, ਬਾਕੀ ਇਹਦੀ ਚਾਸੀ ਉੱਚੀ ਕਰਤੀ ਪਹਿਲਾਂ ਨਾਲੋਂ।
ਪਹਿਲਾਂ ਨਾਲੋਂ।
ਹਾਂ, ਬਾਕੀ ਜਿਵੇਂ ਹੁਣ ਕੈਂਚੀਆਂ ਵਗੈਰਾ ਵਿੰਗੀਆਂ ਹੋ ਜਾਂਦੀਆਂ ਸੀ ਅੱਗੇ, ਇਹਦੇ 'ਚ ਸਪੋਰਟਾਂ ਹੋਰ ਪਾਤੀਆਂ ਨਾਲ।
ਠੀਕ ਆ। ਹਾਂ ਹਾਂ ਹਾਂ। ਵਧਾਤੀਆਂ, ਨਹੀਂ ਕਰਿਆ ਬਦਲਾਅ ਅੱਗੇ ਨਾਲੋਂ ਤਾਂ।
ਹਾਂ ਹਾਂ ਜੀ ਹਾਂ, ਬਦਲਾਅ ਹੈਗਾ ਜੀ ਇਹਦੇ 'ਚ।
ਮੈਂ ਕਹਿਣਾ ਇੱਕ ਅੱਗੇ ਸਟਿੱਪਣੀ ਵੀ ਨਹੀਂ ਸੀ ਦਿੰਦੇ ਹੈਗੇ।
ਨਹੀਂ, ਉਹ ਪਹਿਲਾਂ ਵੀ ਨਹੀਂ ਦਿੰਦੇ ਵੀਰੇ। ਚਲੋ ਇਹ ਆਪਣੇ ਇੱਥੇ ਹੁਣ ਤੁਹਾਨੂੰ ਪਤਾ ਰਿਸ਼ਤੇਦਾਰੀ ਕਰਕੇ ਗੁਰਮਾ ਪਿੰਡ ਦੀਆਂ ਆਪਣੇ ਕੋਲ ਦੋ ਮਸ਼ੀਨਾਂ ਬੁਕਿੰਗ ਆ।
ਹਾਂਜੀ। ਠੀਕ ਆ।
ਇਹਨਾਂ ਨੂੰ ਬਸ ਇੱਕ ਆਪਾਂ ਚਲੋ ਗਿਫਟ ਦੇ ਤੌਰ ਤੇ ਇਹਨਾਂ ਨੂੰ ਹੀ ਦਿੱਤੀ ਆ ਇਕੱਲੀ, ਉੱਦਾਂ ਸਟਿੱਪਣੀ ਨਾ ਤਾਂ ਕੰਪਨੀ ਦਿੰਦੀ ਹੈ।
ਠੀਕ ਆ। ਨਹੀਂ ਠੀਕ ਆ।
ਹਾਂ,
ਆਹ ਮੈਂ ਪਿਛਲੀਆਂ ਮਸ਼ੀਨਾਂ ਆਪਾਂ ਲਿਆਏ ਸੀ, ਉਹਦੇ ਤਾਂ ਹੈ ਹੀ ਨਹੀਂ ਸੀਗੀਆਂ।
ਨਹੀਂ ਨਹੀਂ ਨਹੀਂ, ਕਿਸੇ ਨਾਲ ਕੋਈ ਸਟਿੱਪਣੀ ਨਹੀਂ ਜੀ, ਇਹ ਤਾਂ ਇੱਕ ਆਪਾਂ ਇਹਨਾਂ ਨੂੰ ਚਲੋ ਗਿਫਟ ਦੇ ਤੌਰ ਤੇ ਦੇਤੀ।
ਚਲੋ ਦੇਤੀ, ਲੈ ਕੇ ਲੈ ਕੇ ਦਿੱਤੀ ਹੈਗੀ ਜਾਣੀ ਕਿ
ਹਾਂ, ਲੈ ਕੇ ਦਿੱਤੀ ਆਪਾਂ ਆਪਣੇ ਕੋਲੋਂ ਲੈ ਕੇ ਦਿੱਤੀ ਆ, ਉੱਦਾਂ ਕੋਈ ਕੰਪਨੀ ਦੀ ਕੋਈ ਆਪਸ਼ਨ ਨਹੀਂ ਹੈਗੀ ਕੋਈ ਸਟਿੱਪਣੀ ਵਾਲੀ।
ਕੱਲ ਇਹ ਇਹ ਗੱਲ ਮੈਂ ਤੇਰੇ ਨਾਲ ਹਰਦੀਪ ਤਾਂ ਕਰੀ ਆ, ਆਪਾਂ ਕੱਲ ਨੂੰ ਹੋਰ ਮਸ਼ੀਨ ਦੀ ਵੀਡੀਓ ਪਾਵਾਂਗੇ, ਉਹ ਤੇ ਸਟਿੱਪਣੀ ਨਾ ਹੋਈ, ਅਗਲਾ ਕਹਿੰਦਾ ਯਾਰ ਉਹਨਾਂ ਨੂੰ ਤਾਂ ਤੁਸੀਂ ਸਟਿੱਪਣੀ ਦਿੱਤੀ, ਸਾਨੂੰ ਸਟਿੱਪਣੀ ਦਿੱਤੀ ਨਹੀਂ ਹੈਗੀ।
ਹਾਂ, ਨਹੀਂ ਨਹੀਂ, ਹਾਂ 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 ਹਾਂ
ਠੀਕ ਹੈ।
ਹਾਂ, ਨਹੀਂ ਨਹੀਂ, ਸਟਿੱਪਣੀ ਆਪਾਂ ਸਟਿੱਪਣੀ ਦੇਖੋ ਨਾ ਤਾਂ ਆਉਂਦੀ ਆ ਜੀ ਕੰਪਨੀ ਕੰਨੀਓ, ਨਾ ਅੱਗੇ ਅਸੀਂ ਦਿੰਦੇ ਹਾਂ।
ਇਹ ਹੁਣ ਆਪਣੇ ਠੀਕ ਆ।
ਇਹ ਤਾਂ ਚਲੋ ਇੱਕ ਇੱਥੇ ਮੇਰੀ ਰਿਸ਼ਤੇਦਾਰੀ ਦਾ ਮੰਨ ਲਓ ਮਾਮਲਾ ਹੈਗਾ, ਉਹਦੇ ਕਰਕੇ ਸਿਰਫ ਇਹਨਾਂ ਮੰਨ ਲਓ ਦੋ ਮਸ਼ੀਨਾਂ ਨੂੰ ਆਪਾਂ ਸਟਿੱਪਣੀ ਦਿੱਤੀ ਆ, ਹੋਰ ਨਾ ਆਪਾਂ ਕਿਸੇ ਨੂੰ ਅੱਗੇ ਮੰਨ ਲਓ ਫਿਊਚਰ 'ਚ ਇਹੋ ਜਿਹਾ ਕੋਈ ਪਲਾਨ ਆ ਸਟਿੱਪਣੀ ਵਾਲਾ।
ਠੀਕ ਆ। ਮਾਮਲਾ ਆ ਗਿਆ ਬਸ। ਹਾਂ, ਵੀ ਦੇਣੀ ਪੈਗੀ। ਠੀਕ ਆ। ਆਹ ਜਦੋਂ ਜੇ ਜਿਹੜੀ ਕਾ
ਹਾਂ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਕੰਪਨੀ ਵੱਲੋਂ ਆਉਂਦੀ ਆ, ਉਹੀ ਚੀਜ਼ ਅੱਗੇ ਆਪਾਂ ਪ੍ਰੋਵਾਈਡ ਕਰਵਾਉਂਦੇ ਹਾਂ।
ਵੀ ਆਹ ਸਾਰਾ ਕੰਪਨੀ ਵੱਲੋਂ ਸਮਾਨ ਆ।
ਇਹ ਸਾਰੀ ਟੂਲ ਕਿੱਟ ਆ ਜੀ ਕੰਪਨੀ ਦੀ।
ਠੀਕ ਆ। ਇਹ ਸਾਰੀ ਦੀ ਸਾਰੀ ਆਪਾਂ ਜਿਵੇਂ ਆਈ ਸੀ ਉਵੇਂ
ਹਾਂ, ਇਹ ਸਾਰੀ ਟੂਲ ਕਿੱਟ ਆ ਗਈ, ਇਹਦੇ 'ਚ ਜੋ ਵੀ ਮੰਨ ਲਓ ਚਾਬੀਆਂ ਪਾਨੇ ਵਗੈਰਾ ਜੋ ਵੀ ਸਿਸਟਮ ਆ।
ਹਿਸਾਬ ਨਾਲ ਘਟਾ ਨਹੀਂ ਦਿੱਤੀ ਅੱਗੇ ਨਾਲੋਂ?
ਸਾਫਟਾਂ ਜੀ ਹੁਣ ਸਾਰੀਆਂ ਕੰਪਨੀਆਂ ਨੇ ਘਟਾਤੀਆਂ ਸਾਫਟਾਂ।
ਅੱਛਾ, ਸਾਰੀਆਂ ਨਹੀਂ ਘਟਾਤੀਆਂ।
ਹਾਂ, ਸਾਫਟਾਂ ਤਿੰਨ ਹੀ ਆਉਂਦੀਆਂ ਨੇ ਜੀ।
ਠੀਕ ਆ।
ਹਾਂ
ਆਹੋ, ਥ੍ਰੈਸ਼ਰ ਵਾਲੀ ਤਾਂ ਹੈ ਹੀ ਨਹੀਂ ਹੈ ਨਾ।
ਹਾਂ ਜੀ ਹਾਂ, ਥ੍ਰੈਸ਼ਰ ਵਾਲੀ ਨਹੀਂ।
ਠੀਕ।
ਬਾਕੀ ਇਹ ਆਪਣੀ ਸੀਜ਼ਨ ਦੀ ਇਸ ਵਾਰ ਦੀ ਫਾਸਟ ਮਸ਼ੀਨ ਆ ਜਿਹੜੀ ਅੱਜ ਆਪਾਂ ਮੰਨ ਲਓ ਡਿਲੀਵਰੀ ਦੇ ਰਹੇ ਹਾਂ।
ਹਾਂ। ਠੀਕ ਆ।
ਇਹ ਤੋਂ ਬਾਅਦ ਆਪਣੇ ਕੋਲੇ ਮਸ਼ੀਨਾਂ ਸੱਤ ਅੱਠ ਮਸ਼ੀਨਾਂ ਹੋਰ ਬੁੱਕ ਨੇ ਇਹ ਤੋਂ ਬਗੈਰ।
ਬੁੱਕ ਨਹੀਂ ਆ। ਠੀਕ ਆ।
ਹਾਂ, ਜਿਹੜੀਆਂ ਆਪਾਂ ਦੇਣੀਆਂ ਨੇ ਕੱਲੀਆਂ ਗੁਰਦਿਆਲ ਦੀਆਂ, ਬਾਕੀ jassi ਦੀਆਂ ਦੇਣੀਆਂ ਨੇ, ਉਹ ਵੀ ਬਸ ਆਹੀ।
ਜਿਹੜੀਆਂ ਆਪਾਂ ਦੇਣੀਆਂ ਨੇ ਕੱਲੀਆਂ ਗੁਰਦਿਆਲ ਦੀ। ਠੀਕ ਆ। ਠੀਕ ਆ। ਬਸ ਜਿਵੇਂ ਬੁਕਿੰਗ ਹੋਈ ਜਾਊਗੀ।
ਹਾਂ, ਜੋ ਨਹੀਂ ਹੋਈਆਂ ਵੀ jassi ਵੀ ਬੁਕਿੰਗ ਆ ਆਪਣੇ ਕੋਲੇ, ਉਹਦੀਆਂ ਵੀ ਦੋ ਮਸ਼ੀਨਾਂ ਆਪਣੇ ਕੋਲੇ ਬੁਕਿੰਗ ਹੋਊਗੀ।
ਠੀਕ ਆ। ਅੱਛਾ, ਦੇਣੀਆਂ ਨੇ ਉਹ ਬਸ।
ਹਾਂ, ਇੱਕ ਮਸ਼ੀਨ ਆਪਣੇ ਕੋਲੇ ਹਰਜੀਤ ਦੀ ਬੁਕਿੰਗ ਹੋਊਗੀ।
ਠੀਕ ਹੈ।
ਦੋ ਮਸ਼ੀਨਾਂ ਆਪਣੇ ਕੋਲ ਹਰਜੀਤ ਦੀਆਂ ਮੰਨ ਲਓ ਬਾਕੀ ਨੇ।
ਹਰਦੀਪ, ਅਗਲਾ ਇਹ ਤਾਂ ਨਹੀਂ ਕਹਿੰਦਾ ਹੈਗਾ ਯਾਰ ਵੀ ਮੈਂ ਸੀਜ਼ਨ ਦੇ ਨੇੜੇ ਜਾ ਕੇ ਮਸ਼ੀਨ ਲਊਂਗਾ?
ਨਹੀਂ ਜੀ ਨਹੀਂ, ਜਿਨ੍ਹਾਂ ਨੇ ਮੰਨ ਲਓ ਮੂੰਗੀ ਦਾ ਸੀਜ਼ਨ ਲਾਉਣਾ, ਜਿਵੇਂ ਰਾਜਸਥਾਨ ਵਗੈਰਾ ਜਾਣਾ, ਉਹ ਇਹੀ ਮੰਨ ਲਓ ਸਿਸਟਮ ਹੈਗਾ, ਉਹ ਪਹਿਲਾਂ ਮਸ਼ੀਨ ਲੈਂਦੇ ਆ।
ਹਾਂ ਹਾਂ,
ਜਿਹੜੇ ਆਪਣੇ ਲੋਕਲ ਵਾਲੇ ਭਰਾ ਹੈਗੇ, ਉਹ ਮੰਨ ਕੇ ਚਲੋ ਉਹਨਾਂ ਨੂੰ ਹੁੰਦਾ ਵੀ ਆਪਾਂ ਝੋਨਾ ਕਣਕ ਹੀ ਵੱਢਣੀ ਆ, ਝੋਨੇ ਵਾਲੇ ਸੀਜ਼ਨ ਕਰਕੇ ਮੰਨ ਲਓ ਉਹ ਨੇੜੇ ਜਾ ਕੇ ਮਸ਼ੀਨ ਲੈਂਦੇ ਆ।
ਠੀਕ ਆ। ਹਾਂ ਹਾਂ,
ਉਹਨਾਂ ਦੀਆਂ ਬੁਕਿੰਗਾਂ ਹੋਣ ਲੱਗ ਜਾਂਦੀਆਂ ਸਾਡੇ ਕੋਲੇ ਅੱਠਵੇਂ ਮਹੀਨੇ 'ਚ।
ਠੀਕ ਆ।
ਉਹ ਵੀ ਮੰਨ ਲਓ ਸਾਡੇ ਕੋਲ ਇੱਕ ਦੋ ਬੁਕਿੰਗਾਂ ਹੋ ਗਈਆਂ।
ਠੀਕ ਆ।
ਜਿਹੜੇ ਇਹ ਮਸ਼ੀਨਾਂ ਨੇ ਜਾਣਾ ਜਿਵੇਂ ਰਾਜਸਥਾਨ ਤੋਂ ਬਾਅਦ ਛੱਤੀਸਗੜ੍ਹ।
ਠੀਕ ਆ।
ਹਾਂ,
ਇਹ ਪੰਜ ਗੇਰੀ ਆ ਗਈ?
ਇਹ ਨਹੀਂ, ਚਾਰ ਗੇਅਰਾਂ 'ਚ ਜੀ, ਕਿਉਂਕਿ ਮੰਨ ਲਓ ਬਾਹਰ ਜਦੋਂ ਚੱਲਦੀ ਆ ਮਸ਼ੀਨ ਪੰਜਵੇਂ ਗੇਅਰ ਦੀ, ਉੱਥੇ ਫਿਰ ਪ੍ਰੋਬਲਮ ਆਉਂਦੀ ਆ।
ਠੀਕ ਆ। ਦਿੱਕਤ ਆਉਂਦੀ ਆ।
ਹਾਂ, ਉਹਦੇ ਕਰਕੇ ਚਾਰ ਗੇਅਰਾਂ 'ਚ ਹੀ ਮੰਨ ਲਓ ਜਿਹੜੀਆਂ ਬਾਹਰਲੀਆਂ ਮਸ਼ੀਨਾਂ ਆਪਾਂ ਦੇ ਰਹੇ ਹਾਂ, ਉਹ ਚਾਰ ਗੇਅਰਾਂ ਵਾਲੀਆਂ ਹੀ ਨੇ।
ਹਾਂਜੀ, ਠੀਕ ਹੈ। ਸਾਰੀ
ਹਾਂ, ਕਿਉਂਕਿ ਚਾਰ ਗੇਅਰਾਂ 'ਚ, ਕਿਉਂਕਿ ਪਹਾੜੀਆਂ ਤੋਂ ਉੱਚੀ ਨੀਵੀਂ ਉਤਰਦੀ ਆ ਕਈ ਵਾਰੀ, ਕੀ ਆ ਨਾ, ਇਹ ਇਹਦਾ ਵੱਖਰਾ ਲੀਵਰ ਹੈ, ਉਹ ਕਈ ਵਾਰੀ ਡਬਲ ਹੋਣ ਦਾ ਮੰਨ ਲਓ ਉੱਥੇ ਪ੍ਰੋਬਲਮ ਰਹਿੰਦੀ ਹੈਗੀ, ਆਉਂਦੀ ਆ ਪ੍ਰੋਬਲਮ ਆ ਜਾਂਦੀ ਆ ਜੀ, ਆ ਜਾਂਦੀ ਆ।
ਵੱਖਰਾ ਦੀ ਸਹੀ ਪ੍ਰੋਬਲਮ ਆ ਜਾਂਦੀ, ਬਾਕੀ ਸਮਾਨ ਦੀ ਵੀ ਆ ਜਾਂਦੀ ਆ ਨਾ।
ਉਹਦੇ ਕਰਕੇ ਇਹ ਮੰਨ ਲਓ ਚਾਰ ਗੇਅਰਾਂ 'ਚ ਹੀ ਆ।
ਇਹਦੀਆਂ ਬ੍ਰੇਕਾਂ ਡਿਸਕ ਬ੍ਰੇਕਾਂ ਆ ਗਈਆਂ?
ਡਿਸਕ ਬ੍ਰੇਕਾਂ ਜੀ ਇਹਦੀਆਂ।
ਠੀਕ ਆ।
ਹਾਂ,
ਪਰਮਾਤਮਾ ਉਹਨਾਂ ਨੂੰ ਵੀ ਹਨਾ ਵਾਧਾ ਕਰੇ, ਤਰੱਕੀਆਂ ਦੇਵੇ।
ਹਾਂਜੀ ਹਾਂਜੀ ਹਾਂਜੀ
ਤੇ ਇਹ Hardeep singh, ਇੱਕ ਨੰਬਰ ਦੱਸੋ ਆਪਣਾ, ਜੇ ਕਿਸੇ ਵੀਰ ਨੇ ਕੋਈ ਮਸ਼ੀਨ ਖਰੀਦਣੀ ਹੁੰਦੀ ਆ ਹਨਾ, ਉਹ ਕਿਉਂਕਿ ਹੁਣ ਮੇਰੇ ਵਾਲਾ ਨੰਬਰ ਚੱਕ ਚੱਕ ਹੀ ਮੈਨੂੰ ਹੀ ਫੋਨ ਕਰੀ ਜਾਂਦੇ ਨੇ ਅਗਲਾ ਵੀ ਯਾਰ combine ਆਹ ਦੇ ਦੇ, ਉਹ ਦੇ ਦੇ ਹਨਾ ਵੀ ਉਹ।
ਹਾਂਜੀ ਹਾਂਜੀ ਨੰਬਰ ਠੀਕ ਹੈ ਜੀ। ਹਾਂ, ਨੰਬਰ ਆਪਣਾ ਜੀ ਅਠਾਸੀ ਸੱਤ ਸੌ ਅਠਾਈ ਇਕੱਤੀ ਇੱਕ ਸੌ ਅਠਾਹਠ।
ਹਾਂਜੀ, ਠੀਕ ਹੈ ਜੀ।
ਦੂਸਰਾ ਨੰਬਰ ਆਪਣਾ ਬਾਹਠ ਅੱਠ ਸੌ ਚੁਤਾਲੀ ਜ਼ੀਰੋ ਬਾਰਾਂ ਸੈਂਤੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਣੇ ਦੋਨੋਂ ਨੰਬਰ ਮੰਨ ਲਓ ਅਵੇਲੇਬਲ ਨੇਗੇ, ਜਦੋਂ ਮਰਜ਼ੀ ਫੋਨ ਕਰ ਸਕਦਾ।
ਠੀਕ ਹੈ ਜੀ।
ਹਾਂਜੀ
ਚਲੋ ਆਪਾਂ ਕਰ ਲਈਏ ਗੱਲਬਾਤ ਉਹਨਾਂ ਨਾਲ ਜਿਨ੍ਹਾਂ ਨਾਲ ਡਿਲੀਵਰੀ ਲੈਤੀ ਆ ਹਨਾ, ਪੁੱਛੀਏ ਵੀ ਭਾਈ ਤੁਹਾਨੂੰ ਖੱਜਲ ਖਵਾਰ ਤਾਂ ਨਹੀਂ ਕਰਿਆ ਬੰਦੇ ਨੇ।
ਹਾਂਜੀ ਹਾਂਜੀ।
ਕੀ ਹਾਲ ਆ ਡਾਕਟਰ? ਕੀ ਹਾਲ ਆ ਭਰਾ?
ਵਧੀਆ ਜੀ।
ਮੁਬਾਰਕਾਂ ਤੈਨੂੰ ਨਵੀਂ ਮਸ਼ੀਨ ਦੀਆਂ।
ਤੁਹਾਨੂੰ ਬਹੁਤ ਜ਼ਿਆਦਾ ਜੀ।
ਠੀਕ ਆ। ਤੇ ਗੁਰਦਿਆਲ ਪਹਿਲਾਂ ਵੀ ਚਲਾਉਣੇ ਆਪਾਂ ਕੋਈ ਮਸ਼ੀਨ?
ਨਹੀਂ, ਪਹਿਲਾਂ ਆਪਾਂ ਦਸ਼ਮੇਸ਼ ਚਲਾਉਂਦੇ ਹਾਂ।
ਠੀਕ ਆ।
ਹਾਂਜੀ।
ਉਹ ਹੈਗੀ ਆ ਕਿ ਸੇਲ ਕਰਤੀ?
ਉਹ ਆਪਾਂ ਦੂਸਰੀ ਚਲਾਉਂਦੇ, ਡਰਾਈਵਿੰਗ ਕਰਦੇ ਸੀ ਪਹਿਲਾਂ।
ਠੀਕ ਆ।
ਹਾਂਜੀ।
ਇਸ ਵਾਰ ਆਪਦੀ ਲਈ ਹੈਗੀ।
ਹਾਂਜੀ।
ਚਲੋ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਸੋਨੂੰ
ਕਿੰਨਾ ਕੁ ਟਾਈਮ ਹੋ ਗਿਆ ਮਸ਼ੀਨ ਬੁੱਕ ਕਰੀ ਨੂੰ ਆਪਣੀ?
ਇਹਨੂੰ ਹੋਇਆ ਜੀ ਮਹੀਨਾ ਕੀ ਹੋਇਆ ਮਸ਼ੀਨ ਨੂੰ।
ਠੀਕ ਆ।
ਹਾਂਜੀ।
ਕਿੰਨੀ ਤਰੀਕ ਨੂੰ ਹਰਦੀਪ ਨੇ ਕਿਹਾ ਸੀ ਮਸ਼ੀਨ ਲੈ ਜਾ?
ਇਹਨਾਂ ਨੂੰ ਆਪਾਂ ਨੂੰ ਬਾਈ ਤੇਈ ਤਰੀਕ ਨੂੰ ਕਿਹਾ ਸੀਗਾ ਜੀ। ਅੱਜ, ਹਾਂਜੀ, ਅੱਜ ਇੱਕੀ ਤਰੀਕ ਨੂੰ ਆ ਗਈ।
ਇਹ ਤਾਂ ਬਾਈ ਤੀਹ ਤੋਂ ਅੰਦਰ ਹੀ ਆ। ਠੀਕ ਆ। ਜਿੰਨੀ ਗੱਲ ਕਰੀ ਉਨੀ ਤੇ ਪੂਰ ਉਤਰਿਆ?
ਹਾਂਜੀ, ਬਿਲਕੁਲ ਸਹੀ ਉਤਰੇ ਨੇ।
ਠੀਕ ਆ। ਸਮਾਨ ਸਮੂਨ ਜਿਹੜਾ ਆਇਆ ਨਾਲ ਦਿੱਤਾ ਸਾਰਾ?
ਹਾਂਜੀ, ਪੂਰਾ ਸਮਾਨ ਦਿੱਤਾ ਹੋਇਆ।
ਠੀਕ ਆ। ਚਲੋ ਵਧੀਆ। ਕੋਈ ਐਂ ਤਾਂ ਨਹੀਂ ਕਰਿਆ ਹੈਗਾ ਵੀ ਐਵੇਂ ਲਾਰੇ ਜੇ ਲਾਈ ਗਿਆ ਗਾ?
ਨਹੀਂ ਜੀ ਨਹੀਂ, ਕੋਈ ਲਾਰੇ ਵਾਲੀ ਗੱਲ ਨਹੀਂ, ਜੋ ਡੀਲ ਹੋਈ ਹੈ ਸਾਰੀ ਸਹੀ ਹੋਈ ਆ।
ਠੀਕ ਆ, ਸਾਰੀ ਸਹੀ ਕਰੀ ਹੈਗੀ।
ਹਾਂਜੀ।
ਚਲੋ ਹੋਰ ਤਾਂ ਵਧੀਆ, ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਚਲੋ ਠੀਕ ਆ, ਮੁਬਾਰਕਾਂ ਭਰਾ ਤੈਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਜ਼ਿਆਦਾ ਜੀ।
ਆ ਜਾ ਵੀਰੇ, ਫੜਾਓ ਚਾਬੀ।
ਠੀਕ ਹੈ ਭਰਾ।
ਸਾਰਿਆਂ ਨੂੰ ਵੀਰੇ, ਜਿੰਨੇ ਵੀ ਸਾਡੇ ਕੋਲੇ ਪਹੁੰਚੋ ਵੀਰ, ਸਾਰਿਆਂ ਨੂੰ ਤੁਹਾਨੂੰ ਵਧਾਈਆਂ।
ਹਾਂਜੀ।
ਪਰਮਾਤਮਾ ਤੁਹਾਡਾ ਹਾਂ ਚੜ੍ਹਦੀ ਕਲਾ 'ਚ ਰੱਖੇ, ਤੁਹਾਡੀ ਮਸ਼ੀਨ ਚੰਗੀ ਚੱਲੇ।
ਤੁਹਾਨੂੰ ਸਭ
ਠੀਕ ਹੈ।
ਤੁਸੀਂ ਸਾਨੂੰ ਓਕੇ ਰਿਪੋਰਟ ਦੇਵੋ ਸੀਜ਼ਨ 'ਚ। ਕੋਈ ਤੁਹਾਨੂੰ ਦਿੱਕਤ ਆਵੇ ਤਾਂ ਵੀ ਅਸੀਂ ਬੈਠੇ ਹਾਂ, ਕਿਉਂਕਿ ਇਹ ਅਸੀਂ ਔਨ ਕੈਮਰਾ, ਔਨ ਰਿਕਾਰਡ ਤੁਹਾਡੇ ਨਾਲ ਗੱਲ ਕਰ ਰਹੇ ਹਾਂ ਵੀ ਦੇਖੋ, ਅਸੀਂ ਤੁਹਾਨੂੰ ਅਸੀਂ ਚੀਜ਼ ਵੇਚ ਰਹੇ ਹਾਂ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਆ, ਤੁਹਾਨੂੰ ਝਿ ਝਿਜਕਣ ਦੀ ਲੋੜ ਨਹੀਂ, ਜਦੋਂ ਮਰਜ਼ੀ ਸਾਨੂੰ ਕਾਲ ਕਰ ਸਕਦੇ
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਮਸ਼ੀਨ ਦੇ ਰਿਲੇਟਡ।
ਠੀਕ ਹੈ ਜੀ।
ਠੀਕ ਹੈ।
ਠੀਕ ਹੈ ਜੀ, ਕੋਈ ਕਿਸੇ ਵੀ ਤਰ੍ਹਾਂ ਦੀ
ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ, ਕਦੇ ਕੋਈ ਗੱਲ ਆ, ਜਦੋਂ ਮਰਜ਼ੀ ਫੋਨ ਕਰਿਓ। ਇਹ ਨਹੀਂ ਹੈਗਾ ਵੀ ਅਸੀਂ ਕੈਮਰੇ ਤੋਂ ਪਰੇ ਗੱਲਾਂ ਤੁਹਾਡੇ ਨਾਲ ਹੋਰ ਕਰ ਲਈਆਂ, ਕੈਮਰੇ ਤੇ ਖੜ ਕੇ ਹੋਰ ਕਰਾਂਗੇ।
ਇਹ ਨਹੀਂ ਵੀ ਅਸੀਂ ਦੇਖੋ ਤੁਹਾਨੂੰ ਹਾਂ ਸੀਜ਼ਨ ਦੀ ਸੀਜ਼ਨ ਦੀ ਦੇਖੋ, ਜਿਹੜੀ ਚੀਜ਼ ਦੀ ਸੀਜ਼ਨ ਦੀ
ਠੀਕ ਆ,
ਠੀਕ ਹੈ ਜੀ।
ਗਾਰੰਟੀ ਆ, ਉਹ ਸੀਜ਼ਨ ਦੀ ਹੈ, ਪਰ ਇਹ ਨਹੀਂ ਹੈਗਾ ਉਦੋਂ ਬਾਅਦ ਵੀ ਆਪਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਵੀ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ।
ਠੀਕ ਹੈ ਜੀ।
ਠੀਕ ਹੈ ਨਾ?
ਠੀਕ
ਠੀਕ ਹੈ।
ਜਿਹੜੀ ਸੀਜ਼ਨ ਦੀ ਗਾਰੰਟੀ ਆ, ਉਹ ਸੀਜ਼ਨ ਦੀ ਹੈ, ਕੋਈ ਗੱਲ ਨਹੀਂ।
ਠੀਕ ਹੈ ਜੀ।
ਉਦੋਂ ਬਾਅਦ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਵੀ ਆਪਾਂ ਤੁਹਾਡੇ ਨਾਲ।
ਠੀਕ ਹੈ ਜੀ।
ਠੀਕ ਹੈ।
ਧੰਨਵਾਦ ਜੀ।
ਠੀਕ ਹੈ ਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਭਰਾਵਾਂ ਨੂੰ।
ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਵਧਾਈ।
Hardeep ਸਿੰਘ, ਤੈਨੂੰ ਵੀ ਭਾਈ, ਨਵੀਂ ਮਸ਼ੀਨ ਲਿਆਂਦੀ ਤੇ ਗਾਹਾਂ ਸੇਲ ਕਰਤੀ।
ਹਾਂ ਹਾਂ ਵੀਰੇ,
ਠੀਕ ਹੈ ਜੀ, ਵੀਡੀਓ ਚੰਗੀ ਲੱਗੀ, ਸ਼ੇਅਰ, ਲਾਈਕ, ਕਮੈਂਟ ਕਰਕੇ ਜ਼ਰੂਰ ਦੱਸੋ।
ਠੀਕ ਹੈ ਜੀ, ਠੀਕ ਹੈ।
ਧੰਨਵਾਦ ਸਾਰਿਆਂ ਦਾ।
ਲੈ ਫੜ ਪੁੱਤ।